ਸਰ, ਮੇਰਾ ਦੇਖੋ, ਮੈਂ ਸੋਚ ਰਿਹਾ ਕਿ ਜਿੱਦਾਂ ਹੁਣ ਬੰਦਾ ਕੋਈ ਵਿਜ਼ਟਰ ਆਇਆ, ਫੈਮਿਲੀ ਨਾਲ ਆਇਆ, ਉਹਨੇ ਆ ਕੇ ਇੱਥੇ ਵਰਕ ਪਰਮਿਟ ਲੈ ਲਿਆ। ਵਰਕ ਪਰਮਿਟ ਤਾਂ ਗਵਰਨਮੈਂਟ ਨੇ ਦਿੱਤਾ ਨਾ, ਗਵਰਨਮੈਂਟ ਨੂੰ ਫੀਸ ਭਰੀ ਪਹਿਲੇ ਉਹਨੇ, ਗਵਰਨਮੈਂਟ ਨੇ ਫੀਸ ਭਰੀ, ਉਹਨੇ ਗਵਰਨਮੈਂਟ ਨੇ ਅਲਾਊ ਕੀਤਾ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਉੱਪਰ ਇਹ ਵੀ ਲਿਖਿਆ, ਉਹ ਇਹ ਵੀ ਸੀਗਾ ਕਿ ਤੁਸੀਂ ਕੰਮ ਕਰਕੇ ਆਪਣੇ ਕ੍ਰਾਈਟੇਰੀਆ ਪੂਰਾ ਕਰੋ ਤੇ ਤੁਸੀਂ PR ਲੈ ਸਕਦੇ ਹੋ, ਰੈਜ਼ੀਡੈਂਸੀ ਲੈ ਸਕਦੇ ਹੋ। ਚਲੋ ਠੀਕ ਹੈ, ਨਹੀਂ ਮਿਲੀ, ਟਾਈਮ ਲੰਮਾ ਲੱਗ ਰਿਹਾ। ਹੁਣ ਬੱਚਿਆਂ ਨਾਲ ਆਇਆ ਔਰ ਬੱਚੇ ਪੜ੍ਹ ਰਹੇ, 3-4 ਸਾਲ ਹੋ ਗਏ ਬੱਚੇ ਪੜ੍ਹ ਰਹੇ ਆ, ਠੀਕ ਹੈ, 9th 12th ਵੀ ਕਰ ਲਈ, ਤਾਂ ਹੁਣ ਉਹਨਾਂ ਦਾ ਕੀ ਬਣੇਗਾ? ਤੇ ਨਾ ਉਹ ਇੱਧਰ ਜੋਗੇ ਰਹੇ, ਨਾ ਬੱਚੇ ਇੱਧਰ ਜੋਗੇ ਰਹੇ, ਤੇ ਬੱਚਿਆਂ ਦੇ ਵੀ ਸਰ ਬੜੀ ਚੀਜ਼ ਆਏਗੀ ਨਾ ਇਹ ਚੀਜ਼, ਉਹਨਾਂ ਦੇ ਵੀ ਪ੍ਰੋਬਲਮ ਆਏਗੀ, ਇੰਡੀਆ ਦੇ ਕਿੱਦਾਂ ਪੜ੍ਹਨਗੇ ਸਰ?
ਰਾਈਟ, ਓਕੇ,
ਸਾਨੂੰ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗਦੀਆਂ ਨੇ, ਤੁਸੀਂ ਸਰਵਿਸ ਸੈਂਟਰ ਚੱਲ ਜਾਓ, ਉੱਥੇ ਲਾਈਨਾਂ ਲੱਗੀਆਂ ਨੇ, ਕਿਸੇ ਹਾਈਵੇ ਤੇ ਚੱਲ ਜਾਓ, ਉਹ ਟ੍ਰੈਫਿਕ ਨਾਲ ਭਰਿਆ ਪਿਆ। ਕਿਉਂ ਹੈ? ਕਿਉਂਕਿ ਇਨਫਰਾਸਟ੍ਰਕਚਰ ਨਹੀਂ ਵਧਿਆ, ਲੋਕ ਵੱਧ ਗਏ।
ਠੀਕ ਹੈ ਜੀ।
ਸੋ ਜਿਹੜੇ ਲੋਕ ਨਹੀਂ ਇੱਥੇ ਮਤਲਬ ਸਹੀ ਮੈਨੇਜ ਹੋਣੇ ਚਾਹੀਦੇ, ਵੈਰੀ ਸੌਰੀ, ਉਹਨਾਂ ਨੂੰ ਜਾਣਾ ਪੈਣਾ। ਸਹੀ ਤਰੀਕੇ ਨਾਲ ਜਿਹੜੇ ਆਏ ਨੇ, ਜਿਹੜੇ ਲੀਗਲ ਨੇ, ਯੈਸ, ਉਹਨਾਂ ਦਾ ਸਰਕਾਰ ਕੁਛ ਨਾ ਕੁਛ ਜ਼ਰੂਰ ਕਰੇ, ਲੇਕਿਨ ਜੇ ਆਪਾਂ ਕਹਿ ਦਈਏ ਵੀ ਜਿਹੜਾ ਆ ਗਿਆ ਹੁਣ ਉਹ ਪੱਕਾ ਹੀ ਹੋ ਜਾਵੇ, ਤੇ ਆਪਾਂ ਇੱਕ ਗਲਤ ਪਿਰਤ ਨੂੰ ਹੋਰ ਮਜ਼ਬੂਤ ਕਰ ਰਹੇ ਹੋਵਾਂਗੇ।
ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਣੇ ਅਣਜਾਣੇ ਇੱਕ ਸੁਪਨਾ ਵੇਚਿਆ ਗਿਆ, ਚਾਹੇ ਉਹ ਸਟੂਡੈਂਟ ਇੱਥੇ ਆਇਆ, ਚਾਹੇ ਵਰਕ ਪਰਮਿਟ ਤੇ ਆਇਆ। ਉਹ ਸੁਪਨਾ ਇਹ ਸੀ, ਆਈ ਨੋ ਕਿ ਟੈਕਨੀਕਲੀ ਜਿੱਦਾਂ ਗੁਰਪ੍ਰੀਤ ਜੀ ਕਹਿ ਰਹੇ ਆ,
ਉਹ ਸੁਪਨਾ ਕੈਨੇਡੀਅਨ ਗਵਰਨਮੈਂਟ ਨੇ ਨਹੀਂ ਵੇਚਿਆ ਜੀ।
ਪਰ ਜੇ ਗੁਰਪ੍ਰੀਤ ਜੀ ਇਹ ਸੁਪਨਾ ਸਰਕਾਰ ਅਗਰੀ ਨਹੀਂ ਕਰਦੀ ਸੀ ਤਾਂ ਉਹਨੂੰ ਉਹਦੇ ਤੇ ਬਹੁਤ ਚਿਰ ਪਹਿਲਾਂ ਬੈਨ ਕਰ ਦੇਣਾ ਚਾਹੀਦਾ ਸੀ। ਉਹਨਾਂ ਨੂੰ ਪਤਾ ਸੀ ਵੀ ਇਹ ਸੁਪਨਾ ਵੇਚਿਆ ਜਾ ਰਿਹਾ ਹੈ।